ਮਹਾਰਾਜ ਚਰਨਾਂ 'ਚ।
ਮਹਾਰਾਜ ਦੀ ਹਜ਼ੂਰੀ 'ਚ ਬਿਲਕੁਲ ਐਨ ਦਿਲ ਤਿਆਰ ਬਰ ਤਿਆਰ ਹੋ ਕੇ, ਭਗਤੀ ਕਰਕੇ ਪੂਰੀ ਪਾਠ ਦੀ ਇੱਕ ਪੰਕਤੀ ਪੜ੍ਹ ਕੇ ਫੇਰ।
ਭਗਤੀ ਪੜ੍ਹੀ ਵੀ। ਮਹਾਰਾਜ ਦੇ ਪਿਆਰ।
ਇਹਨੂੰ ਕਹਿੰਦੇ ਰੱਬ ਦੇ ਪਿਆਰਿਆਂ ਦਾ ਕੰਮ।
ਬਿਲਕੁਲ। ਐਨ ਪੰਕਤੀ ਪੜ੍ਹੀ ਬੈਠਾ ਚੰਗੀ।
ਲੱਗਦਾ ਹੀ ਨਹੀਂ ਜਮਾਂ ਹੀ ਕੋਈ ਗੱਲ।
ਨਹੀਂ, ਨਹੀਂ, ਜਿਹੜੇ ਹੈ ਕੁਛ ਨਹੀਂ। ਪੰਕਤੀ ਪੜ੍ਹੀ ਉਹਨੇ, ਬਸ ਉਹ ਬੈਠ ਗਿਆ। ਇੱਕ ਮੂੰਹ ਹੀ ਸਾਫ਼ ਕੀਤਾ।
ਅੱਛਾ, 1 ਤੋਂ 3 ਦੀ ਰੋਲ, ਪਹਿਲੀ ਰੋਲ ਤੇ ਬੈਠੇ ਲੱਗਿਆ, ਪਹਿਲੇ ਪਹਿਰ ਵਾਲੀ, ਹਾਂ।
ਹਾਂਜੀ, ਹਾਂਜੀ।
ਅਗਰ ਜਮੇ ਮਹਿਸੂਸ ਨਹੀਂ ਹੋਇਆ ਉਹਨੂੰ, ਹਾਲੇ ਪਹਿਲੀ ਪੰਕਤੀ ਪੜ੍ਹੀ ਆ।
ਉਹ ਲਾਡੀ ਉੱਠਿਆ, ਬਸ ਨਾਲ ਹੀ ਥੱਲੇ ਹੋ ਗਿਆ।
ਉਹਦੇ ਮੂੰਹ ਤੇ ਹੱਥ ਵੀ ਰੱਖਿਆ। ਇਹ ਆ ਏਦਾਂ ਸਹੀ ਹੋ ਕੇ ਬੈਠਾ। ਆ ਹੁਣ ਗਿਆ, ਬੱਲੇ, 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 ਬੱਲੇ।
ਇਹ ਤਾਂ ਵਿਕਾਸ ਨੂੰ ਪਤਾ ਲੱਗੇ, ਲਾਡੀ ਨੂੰ ਸ਼ਾਇਦ।